ਆਲ ਇੰਡੀਆ ਦੀ ਗਾਰੰਟੀ, ਮੈਂ ਲੱਖ ਰੁਪਈਆ ਇਨਾਮ ਦੇ ਦੂੰਗਾ ਜੇ ਮੇਰੇ ਜਿੰਨੇ ਬਜਟ ਦੇ ਵਿੱਚ ਕੋਈ ਕੋਠੀ ਤਿਆਰ ਕਰ। ਜੇ ਕੋਈ ਫਰਕ ਨਿਕਲਿਆ ਤਾਂ ਮੈਂ ਕਹਿਣਾ ਵੀ ਆਪਾਂ ਨੂੰ ਜਿਹੜਾ ਮਰਜ਼ੀ ਡੰਡ ਲਾ ਦੇ।
ਹਾਂ,
ਸਭ ਤੋਂ ਵੱਡੀ ਇਹਦੀ ਖਾਸੀਅਤ ਹੈ, ਲਾਈਫ ਟਾਈਮ ਦੀ ਗਾਰੰਟੀ ਹੈ ਇਹਦੀ।
ਅੱਛਾ ਜੀ,
ਕਦੇ ਵੀ ਤੁਹਾਡੀ ਕਿਚਨ ਖਰਾਬ ਹੋ ਜੇ, ਸਿਉਂਖ ਲੱਗ ਜੇ, ਅੱਗ ਲੱਗ ਜੇ, ਸਿੱਲ ਹੋ ਜੇ, ਕੁਛ ਵੀ ਹੋ ਜੇ, ਵੀਰੇ ਮੇਰੀ ਹੈ।
ਅੱਗ ਵੀ ਨਹੀਂ ਲੱਗਦੀ
ਪੰਜਾਬ ਦੇ ਵਿੱਚ, ਠੀਕ ਹੈ, ਇੱਕ ਆਪਣੇ ਕੋਲੇ ਇਹੋ ਜਿਹੀ ਮਸ਼ੀਨ ਹੈ ਜਿਹੜੀ 5D design ਕੱਢਦੀ ਹੈ।
ਅੱਛਾ ਜੀ,
ਜਿੱਥੇ ਮਰਜ਼ੀ ਆਲ ਇੰਡੀਆ ਦੀ ਗਾਰੰਟੀ ਹੈ। ਜੇ ਕੋਈ ਸਾਗਬਾਨ ਤੁਹਾਨੂੰ 500 ਰੁਪਏ ਦੇ ਵਿੱਚ ਦੇ ਜੇ ਤਾਂ ਮੈਥੋਂ ਕੋਠੀ ਦਾ ਮਾਲ ਫ੍ਰੀ ਲੈ ਜੇ।
ਬਹੁਤ ਫਰਕ, ਵੱਡਾ ਫਰਕ ਆ ਜੀ। ਦੇਖੋ, ਸ਼ੱਕ ਪੈਦਾ ਹੁੰਦਾ ਹੈਗਾ।
ਬਹੁਤ ਵੱਡਾ ਫਰਕ ਹੈ ਜੀ।
ਫੇਰ ਤੁਹਾਡੇ ਕੋਲ ਕੌਣ ਆਊਗਾ? ਨਾਲੇ ਤਾਂ ਕਹਿੰਦੇ ਸਾਰੇ ਇੰਡੀਆ 'ਚ ਸਸਤੇ ਦਿੰਦੇ ਆ।
ਆਉਂ
ਸਾਗਵਾਨ ਅਸਲੀ ਹੋਊਗੀ ਕਿ ਪਲਾਸਟਿਕ ਦੀ ਜੀ?
ਜੇ ਨਕਲੀ ਹੋਈ ਤਾਂ ਉਹ ਲੱਖ ਰੁਪਇਆ ਅਲੱਗ ਤੋਂ ਇਨਾਮ ਆਪਦਾ ਅੱਡ ਲੈ ਜੇ।
ਹਾਂ, ਤੁਸੀਂ ਲੱਖ ਦੇਵੋਗੇ ਜੇ ਸਾਬਤ ਕਰਤੀ ਕਿਸੇ ਨੇ ਵੀ ਹੈ।
ਕਮਾਲ ਕਰਤੀ ਜੀ, ਦੇਵਾਂਗੇ ਲੱਖ ਰੁਪਇਆ, ਜਦੋਂ ਕਹਾ ਤਾਂ ਦੇਵਾਂਗੇ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਅੱਜ ਆ ਗਏ ਬਾਈ ਲਖਵਿੰਦਰ ਕੋਲੇ, ਮਿਸਾਲ ਵੁੱਡ ਵਰਕਸ ਲੌਂਗੋਵਾਲ। ਬਾਈ ਨੇ ਫੋਨ ਕੀਤਾ, ਕਹਿੰਦਾ ਅੱਜ ਬਾਈ ਕਮਾਲ ਦੀਆਂ ਚੀਜ਼ਾਂ ਦਿਖਾਉਣੀਆਂ ਨੇ, ਪੜਾਕੇ ਪਾਉਣੇ ਨੇ, ਭੱਜੇ ਆਓ। ਕਹਿੰਦਾ ਇਹੋ ਜਿਹਾ ਸਮਾਨ ਦੇਊਂਗਾ ਜਿਹਦਾ ਸਵਾ ਸਵਾ ਲੱਖ ਵਾਲਿਆਂ ਦਾ ਰੇਟ ਕਹਿੰਦਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਦੱਸਿਆ ਨਹੀਂ, ਕਹਿੰਦਾ ਆਇਆਂ ਨੂੰ ਦਿਖਾਊਂਗਾ। ਆਜੋ ਬਾਈ, ਗੱਲਬਾਤ ਕਰਦੇ ਆਂ ਬਾਈ ਲਖਵਿੰਦਰ ਸਿੰਘ ਨਾਲ। ਕਿੱਥੇ ਜੇ ਬੈਠਾਗਾ ਲੱਭ ਲੈਂਦੇ ਆ, ਫੈਕਟਰੀ 'ਚ ਕੰਮ ਮਾਰੋ ਮਾਰ ਚੱਲੀ ਜਾਂਦਾਗਾ। ਹਾਂਜੀ ਲਖਵਿੰਦਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ? ਵਧੀਆ ਜੀ ਵਧੀਆ। 1.25 ਲੱਖ ਵਾਲਾ ਪੱਲਾ ਹਨਾ ਜੀ, ਬਾਅਦ ਚ ਗੱਲ ਕਰਾਂਗੇ ਮਹਾ ਬਾਕੀ ਸਾਰੇ ਮਾਲ ਦੀ, ਪਹਿਲਾਂ ਇੱਧਰ ਹੀ ਝਾਕ ਲੈਂਦੇ ਆ ਵੀ 1.25 ਲੱਖ ਵਾਲਾ ਪੱਲਾ।
1.25 ਲੱਖ ਵਾਲਾ ਜੀ, 1.25 ਲੱਖ ਵਾਲਾ।
ਤੇ ਮੈਂ ਵੀਡੀਓ ਦੇਖ ਕੇ ਹਟਿਆ ਜੀ ਇਹਦੀ, ਅੱਜ ਹੀ ਦੇਖੀ ਆ, ਮੇਰੇ ਸਾਹਮਣੇ ਆਈ ਸੀ, ਕੁਦਰਤੀ ਸਾਹਮਣੇ ਪੱਲਾ ਵੀ ਆ ਗਿਆ ਹਨਾ ਜੀ।
ਅੱਜ ਹੀ ਦੇਖੀ ਹੈ, ਪੱਲਾ ਆ ਗਿਆ।
ਕੀ ਹਿਸਾਬ ਕਿਤਾਬ ਆ ਜੀ ਇਹਦਾ? ਤੁਸੀਂ ਕਿੰਨਾ ਦਿੰਦੇ ਹੋ? ਦਿੰਦੇ ਹੋ 90,000 ਦਾ?
ਨਹੀਂ ਨਹੀਂ, ਅਸੀਂ ਤਾਂ ਵੱਧ ਦੇਵਾਂਗੇ। ਜੇ ਅਗਲਾ 1.25 ਲੱਖ ਦਾ ਦਿੰਦਾ, ਅਸੀਂ 1.5 ਲੱਖ ਦਾ ਨਹੀਂ ਦੇਵਾਂਗੇ ਫਿਰ?
ਫੇਰ ਤੁਹਾਡੇ ਕੋਲ ਕੌਣ ਆਊਗਾ? ਨਾਲੇ ਤਾਂ ਕਹਿੰਦੇ ਸਾਰੇ ਇੰਡੀਆ 'ਚ ਸਸਤੇ ਦਿੰਦੇ ਆ।
ਆਉਂ ਜੇ ਇੰਡੀਆ ਦੇ ਸਸਤੇ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਆਪਾਂ ਇਹ ਘੱਟੋ ਘੱਟ ਸਾਰਾ ਇਹਦੇ ਹਾਰ ਸ਼ਿੰਗਾਰ ਜਿੰਨਾ ਲੱਗਿਆ ਹੋਇਆ ਸਾਰਾ ਲਾ ਕੇ ਸਿਰਫ 30,000 ਰੁਪਏ ਦਾ ਜੀ, 30,000 ਦਾ ਜੀ।
ਹਾਂ, 30 ਦਾ। ਚਾਹ ਪੀ ਲਈ ਕਿ ਪੀਣੀ ਆ? ਸੁੱਤੇ ਉੱਠ ਖੜੇ ਕਿ ਸੁੱਤੇ ਪਏ ਹੋ?
ਮੈਂ ਕਹਿਣਾ ਜੀ ਪੂਰੇ ਹੋਸ਼ 'ਚ ਆ।
ਹਾਂ,
ਸਾਗਬਾਨ ਦਾ ਪੱਲਾ, ਫੁੱਲ ਠੋਸ ਲੱਕੜ ਦਾ, ਜੇ ਸਾਗਬਾਨ ਨਾ ਹੋਈ 1 ਲੱਖ ਰੁਪਈਆ ਅਲੱਗ ਤੋਂ ਇਨਾਮ।
ਹਾਂ,
ਪਿਓਰ ਪਿੱਤਲ ਲੱਗਿਆ ਹੋਇਆ, ਪਿਓਰ ਬਰਾਸ ਦਾ ਇਹਦੇ ਤੇ ਸਾਰਾ ਕੰਮ ਹੋਇਆ ਹੋਇਆ, ਮੈਟ ਪਾਲਿਸ਼ ਹੋਈ ਹੋਈ ਹੈ।
ਅੱਛਾ,
1,30,000 ਦੀ ਵੀਡੀਓ ਤੁਸੀਂ ਨੇ ਵੀ ਦੇਖੀ ਹੋਈ ਹੈ, ਮੈਂ ਵੀ ਦੇਖੀ ਹੋਈ ਹੈ, ਸਾਰੇ ਲੋਕਾਂ ਨੇ ਦੇਖੀ ਹੋਈ ਹੈ, ਠੀਕ ਹੈ।
ਮੈਂ ਅੱਜ ਹੀ ਦੇਖ ਕੇ ਆਇਆ ਜੀ ਹੁਣੀ।
ਪਰ ਆਪਾਂ ਨੇ ਤੁਹਾਨੂੰ ਸਿਰਫ 30,000 ਦਾ ਪੱਲਾ ਦੇ ਦੇਣਾ ਜੀ।
ਸਾਗਵਾਨ ਅਸਲੀ ਹੋਊਗੀ ਕਿ ਪਲਾਸਟਿਕ ਦੀ ਜੀ?
ਜੇ ਨਕਲੀ ਹੋਈ ਤਾਂ ਉਹ ਲੱਖ ਰੁਪਈਆ ਅਲੱਗ ਤੋਂ ਇਨਾਮ ਆਪਦਾ ਅੱਡ ਲੈ ਜੇ।
ਹਾਂ, ਤੁਸੀਂ ਲੱਖ ਦੇਵੋਗੇ ਜੇ ਸਾਬਤ ਕਰਤੀ ਕਿਸੇ ਨੇ ਵੀ ਹੈ।
ਕਮਾਲ ਕਰਤੀ ਜੀ, ਦੇਵਾਂਗੇ ਲੱਖ ਰੁਪਈਆ, ਜਦੋਂ ਕਹਾ ਤਾਂ ਦੇਵਾਂਗੇ ਵੀ।
ਫਿਰ ਐਂ ਕਿਵੇਂ ਹੋ ਸਕਦਾ ਵੀ ਇੱਕ ਬੰਦਾ 1.25 ਲੱਖ ਦਾ ਦੇਈ ਜਾਂਦਾ, ਇੱਕ ਬੰਦਾ ਉਹਦਾ ਅੱਧ ਵੀ ਨਹੀਂ, ਚੌਥਾ ਹਿੱਸਾ ਵੀ ਉਹ ਤੋਂ ਵੀ ਥੱਲੇ ਆ ਕੰਮ। ਇਹ ਕੀ ਹਿਸਾਬ ਐ ਤਾਂ ਨਹੀਂ ਹੋ ਸਕਦਾ ਜੀ।
ਦੇਖੋ ਜੀ, ਕੋਈ ਮਿਸਤਰੀ ਆ ਜੀ, ਮੇਰਾ ਭਾਈ, ਠੀਕ ਹੈ, ਸਾਰੇ ਆਪਣੇ ਭਾਈ ਨੇ, ਰੱਬ ਲੱਗਦੀ ਗੱਲ ਕਰਾਂਗੇ।
ਹੂੰ
ਸਾਗਵਾਨ ਨਾ ਹੋਵੇ, ਪਿੱਤਲ ਨਾ ਹੋਵੇ, ਦਿਲੇ ਵਾਲਾ ਪੱਲਾ ਨਾ ਹੋਵੇ, ਕਲਮਾਂ ਵਾਲਾ ਪੱਲਾ ਨਾ ਹੋਵੇ, 1 ਲੱਖ ਰੁਪਈਆ ਇਨਾਮ ਦਿੱਤਾ ਜਾਊਗਾ।
ਹੂੰ ਬਿਲਕੁਲ।
30,000 ਦੇ ਹਿਸਾਬ ਨੂੰ ਜਿੰਨੇ ਮਰਜ਼ੀ ਪੱਲੇ ਲੈ ਜਾਓ, ਜਿੰਨੇ ਮਰਜ਼ੀ।
ਅੱਛਾ ਜੀ। ਲੈ ਵੀ ਬਾਈ, ਹੁਣ ਤਾਂ ਬਾਈ ਨੇ ਸਿਰੇ ਹੀ ਲਾਤੀ ਗੱਲ, ਕਹਿੰਦਾ ਵੀ ਲੱਖ ਵਾਲਾ ਪੱਲਾ, ਸੌਰੀ 1.25 ਲੱਖ ਵਾਲਾ, ਉਹ ਵੀ ਕਹਿਣਾ ਜਿਹਾ ਔਖਾ ਹੋ ਗਿਆ 30,000 ਦੇ ਮੂਹਰੇ ਤਾਂ। ਉਹ ਪੱਲਾ ਦੇ ਰਿਹਾ ਬਾਈ ਸਿਰਫ 30,000 ਚ, ਹਨਾ ਜੀ?
30,000 ਰੁਪਏ 'ਚ ਜੀ।
ਨਿਗਾਹ ਮਾਰ ਲਓ, ਫਰਕ ਤਾਂ ਨਹੀਂ ਹੋਊਗਾ ਜੀ ਕੋਈ ਉਹ ਚ?
ਜੇ ਕੋਈ ਫਰਕ ਨਿਕਲਿਆ ਤਾਂ ਮੈਂ ਕਹਿਣਾ ਵੀ ਆਪਾਂ ਨੂੰ ਜਿਹੜਾ ਮਰਜ਼ੀ ਡੰਡ ਲਾ ਦਿਓ, ਸੋਸ਼ਲ ਮੀਡੀਆ ਤੇ ਵੀਡੀਓ ਤੱਕ ਪਾਉਣ ਦੀ ਆਪਣਾ ਹਿੰਮਤ ਰੱਖਦੇ ਆ, ਤੁਹਾਨੂੰ ਨਾਲ ਲੈ ਲਾਂਗੇ ਜੇ ਕੋਈ ਬੰਦਾ ਕਹੂਗਾ।
ਹਾਂ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਓਰੀਜਨਲ ਸਾਗਵਾਨ ਦੀ ਗਾਰੰਟੀ ਹੋਊਗੀ, 400 ਰੁਪਏ ਸਕੁਅਰ ਫੁੱਟ ਬਿਨਾਂ ਪਾਲਿਸ਼ ਤੋਂ, ਆਲ ਇੰਡੀਆ ਰੇਟ ਦੀ ਗਾਰੰਟੀ, ਪਿਓਰ ਸਾਗਵਾਨ, ਸਟੀਲ ਦੀ ਜਾਲੀ, ਸਟੀਲ ਦੀਆਂ ਰਾੜਾਂ ਪਾ ਕੇ ਜਿੰਨਾ ਮਰਜ਼ੀ ਮਾਲ ਜਿਹੜਾ ਮਰਜ਼ੀ ਲੈ ਜਾਓ ਜੀ, ਸਿਰਫ 400 ਰੁਪਏ ਸਕੁਅਰ ਫੁੱਟ ਦੇ ਵਿੱਚ।
ਹੂੰ ਹੂੰ ਅੱਛਾ। ਅੱਛਾ। ਹੂੰ ਹੂੰ ਅੱਛਾ। ਅੱਛਾ ਜੀ।
ਹਾਂਜੀ,
ਬਹੁਤ ਫਰਕ, ਵੱਡਾ ਫਰਕ ਆ ਜੀ। ਦੇਖੋ, ਸ਼ੱਕ ਪੈਦਾ ਹੁੰਦਾ ਹੈਗਾ, ਐਡਾ ਐਡਾ ਮਾਰਜਨ ਜਿਹੜਾ ਇੰਨਾ ਉੱਥੋਂ ਇੱਥੇ ਆਉਣਾ, ਮੇਰੇ ਮਨ 'ਚ ਵੀ ਸ਼ੱਕ ਪੈਂਦਾ ਹੁੰਦਾ ਹੈਗਾ, ਹਨਾ?
ਬਹੁਤ ਵੱਡਾ ਫਰਕ ਹੈ ਜੀ, ਸ਼ੱਕ ਪੈਦਾ ਹੋ। ਹਾਂ ਦੇਖੋ, ਆਪਾਂ ਹੁਣ ਤੁਹਾਡੇ ਸਾਹਮਣੇ ਗੱਲ ਕਰਕੇ ਹਟੇ ਹਾਂ, 5 ਲੱਖ ਰੁਪਏ ਦੀ ਲੱਕੜ ਲੈਣ ਜਾਂਦੇ ਸੀ ਸਾਗਵਾਨ, 3 ਲੱਖ ਰੁਪਏ 'ਚ ਸਾਰੀ ਕੋਠੀ ਦੇ ਪੱਲੇ ਦਿੱਤੇ ਸਾਗਵਾਨ ਦੇ।
ਹੂੰ ਅੱਛਾ ਜੀ।
ਹਾਂਜੀ, ਤੁਹਾਨੂੰ ਬੰਦੇ ਨੂੰ ਮਿਲਾ ਦਾਂਗੇ, ਘਰ ਦਿਖਾ ਦਾਂਗੇ, ਸਾਰੀ ਗੱਲ ਕਰਾ ਦਾਂਗੇ।
ਅੱਛਾ ਜੀ।
ਗਾਹਕ ਹੀ ਆ ਉਹ ਵੀ, ਆਪਣਾ ਕੋਈ ਸਕਾ ਨਹੀਂ ਹੈਗਾ ਜੀ।
ਬਾਈ ਫਿਰ ਤੂੰ ਤਾਂ ਯਾਰ ਕਮਾਲ ਹੀ ਕਰੀ ਜਾਂਦਾ ਗਾ ਕੀ।
ਦੇਖੋ, ਇਹ ਨੈਚੁਰਲ ਪਾਲਿਸ਼ ਹੈ,
ਹਾਂ,
ਸਭ ਤੋਂ ਜ਼ਿਆਦਾ ਟ੍ਰੈਂਡ ਹੈ, ਸਾਗਵਾਨ ਦਾ ਪੱਲਾ ਹੈ।
ਠੀਕ ਹੈ। ਹੂੰ
ਇਹ ਸਾਗਵਾਨ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਆਪਾਂ 500 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਹਾਨੂੰ ਆਪਾਂ ਦੇ ਦਾਂਗੇ ਪੱਲਾ।
ਹੂੰ
10-11 ਹਜ਼ਾਰ ਰੁਪਏ ਦਾ ਪੱਲਾ ਬਣ ਗਿਆ ਬਿਨਾਂ ਪਾਲਿਸ਼ ਤੋਂ।
ਅੱਛਾ ਜੀ।
ਜਿੱਥੇ ਮਰਜ਼ੀ ਆਲ ਇੰਡੀਆ ਦੀ ਗਾਰੰਟੀ ਹੈ। ਜੇ ਕੋਈ ਸਾਗਵਾਨ ਤੁਹਾਨੂੰ 500 ਰੁਪਏ ਦੇ ਵਿੱਚ ਦੇ ਜੇ ਤਾਂ ਮੈਥੋਂ ਕੋਠੀ ਦਾ ਮਾਲ ਫ੍ਰੀ ਲੈ ਜਾਓ।
ਬਾਈ ਇੱਕ ਗੱਲ ਪੁੱਛਣੀ ਸੀ,
ਦੱਸੋ ਜੀ।
ਉਹ ਪਿੱਛੇ ਜੇ ਇੱਕ ਟ੍ਰੈਂਡ ਜਿਹਾ ਚੱਲਿਆ ਸੀ, ਰੁਝਾਨ ਚੱਲਿਆ ਸੀਗਾ ਵੀ ਬਹੁਤ ਸਾਰੀ ਸਾਗਵਾਨ ਲਗਵਾਈ ਗਈ ਸੀ ਖੇਤਾਂ 'ਚ, ਹਨਾ?
ਖੇਤਾਂ 'ਚ
ਤੈਂ ਕਿੰਨੇ ਕਿੱਲੇ ਲਾਏ ਸੀ ਬਾਈ ਉਦੋਂ?
ਆਪਾਂ ਕੋਈ ਕਿੱਲਾ ਨਹੀਂ ਲਾਇਆ ਜੀ, ਆਪਾਂ ਨੇ ਸਾਗਵਾਨ ਖਰੀਦੀ ਹੈ, ਕੋਈ ਐ ਨਹੀਂ ਹੈਗਾ ਮੇਰੇ ਘਰੇ ਬਣਦੀ ਹੈ ਸਾਗਵਾਨ, ਖਰੀਦ ਕੇ ਲਾ ਰਿਹਾ।
ਅੱਛਾ,
500 ਰੁਪਏ ਦੇ ਵਿੱਚ ਆਲ ਇੰਡੀਆ ਦੀ ਗਾਰੰਟੀ, ਮੈਂ ਲੱਖ ਰੁਪਈਆ ਇਨਾਮ ਦੇ ਦੂੰਗਾ ਜੇ ਮੇਰੇ ਜਿੰਨੇ ਬਜਟ ਦੇ ਵਿੱਚ ਕੋਈ ਕੋਠੀ ਤਿਆਰ ਕਰਦੇ।
ਕਮਾਲ ਹੈ।
ਸਾਰੇ ਪੱਲੇ ਮੇਰੇ ਤੋਂ ਫ੍ਰੀ ਲੈ ਕੇ ਜਾਇਓ ਤੁਸੀਂ।
ਮੈਨੂੰ ਤਾਂ ਐਂ ਜੇ ਲੱਗਿਆ ਮਹਾ ਕਿਤੇ ਬਾਈ ਨੇ 50-60 ਕਿੱਲੇ ਸਾਗਵਾਨ ਦੇ ਉਦੋਂ ਲਾਏ ਹੋਣਗੇ, ਜਿਹੜੇ ਹਿਸਾਬ ਨਾਲ 1.25 ਲੱਖ ਵਾਲਾ 30,000 ਦਾ ਹੈ, ਹੈਰਾਨੀ ਦੀ ਗੱਲ ਹੈ।
ਮੈਂ ਕਹਿੰਦਾ ਜੀ ਮੇਰੀ ਗੱਲ ਸੁਣ ਲਓ, ਹੁਣ ਤੁਸੀਂ ਹੈਰਾਨੀ ਦੀ ਗੱਲ ਆ। ਬਾਕੀ ਹੋਰ ਦੇਖੋ ਤੁਸੀਂ, ਹੁਣ ਆ SF sheet ਹੈ, ਸਕ੍ਰੈਚ ਲੈਸ ਹੈ, 10 ਸਾਲ ਦੀ ਗਾਰੰਟੀ ਹੈ, 135 ਰੁਪਏ ਸਕੁਅਰ ਫੁੱਟ ਦੇ ਵਿੱਚ 3000 2800 ਰੁਪਏ ਦਾ ਪੱਲਾ ਚੱਕੋ।
ਹਾਂ ਜੀ। ਹੂੰ ਅੱਛਾ। ਅੱਛਾ ਜੀ।
2800 ਰੁਪਏ ਦੇ ਵਿੱਚ ਸਕ੍ਰੈਚ ਲੈਸ ਪੱਲਾ, ਵਾਟਰਪਰੂਫ, 10 ਸਾਲ ਦੀ ਗਾਰੰਟੀ, ਸਕ੍ਰੈਚਲੈਸ ਸੀਟ।
ਹੂੰ ਹੂੰ। ਅੱਛਾ।
ਚਾਹੇ ਮੇਰੇ ਸਾਲ ਦੇ ਉੱਤੇ ਨਾ ਐ ਤੇਰੀ ਢਾਹ ਪਾਈ ਜਾਓ, ਐ ਥੋੜੀ ਹੈ ਵੀ ਕੋਈ ਰੀਟ ਪੈ ਜਾਊਗੀ ਨਾ।
ਅੱਛਾ ਜੀ। ਬਾਈ ਇੱਕ ਗੱਲ ਹੈਗੀ ਹੈਗੀ ਸੱਚੀਓ ਮੇਰੇ ਮਨ 'ਚ, ਪਹਿਲਾਂ ਮੈਨੂੰ ਐਂ ਲੱਗਦਾ ਸੀ ਵੀ ਕੋਠੀ ਦਾ ਬੰਦਾ ਖੜੀ ਕਰ ਲੂ, ਮੈਂ ਵੀ ਜੇ ਪਾਉਣੀ ਹੋਈ ਪਾ ਲੂੰਗਾ, ਮਗਰ ਗੇਟ ਗਰਿੱਲਾਂ ਕਿਵੇਂ ਲਾਉਂਗਾ ਹਨਾ।
ਹਾਂ,
ਅੱਜ ਤਾਂ ਮੇਰਾ ਆਹ ਡਰ ਤਾਂ ਚੱਕਤਾ ਵੀ 60-65 ਹਜ਼ਾਰ ਚ ਆਹ ਦਰਵਾਜ਼ੇ ਲੱਗ ਜਾਣਗੇ ਹਨਾ।
ਮੈਂ ਕਹਿਣਾ ਜੀ ਜਿੰਨਾ ਮਰਜ਼ੀ ਮਾੜਾ ਕਹਿ ਲਓ, ਅੱਜ ਕੱਲ੍ਹ ਸਸਤਾ ਦੇਣਾ ਵੀ ਔਖਾ ਹੋਇਆ ਪਿਆ।
ਹੂੰ।
ਕਈ ਵਾਰ ਅਗਲਾ ਕਹਿੰਦਾ ਪਤਾ ਨਹੀਂ ਸਸਤਾ ਦਿੰਦਾ, ਪਤਾ ਨਹੀਂ ਮਾੜਾ ਮਾਲ ਦਿੰਦਾ, ਠੀਕ ਆ।
ਬਿਲਕੁਲ। ਹੂੰ
ਮੇਰਾ ਅੱਜ ਸਾਰੇ ਬੰਦਿਆਂ ਨੂੰ ਇਹ ਚੈਲੰਜ ਹੈ ਵੀਰੇ, ਕੋਈ ਆਪਾਂ ਫੜਬਾਜੀ ਨਹੀਂ ਕਰਦੇ, ਕੋਈ ਗੱਪ ਸੱਪ ਵਾਲਾ ਕੰਮ ਵੀ ਨਹੀਂ। ਚਲੋ ਵੀਡੀਓ 'ਚ ਬੰਦਾ ਕਹਿ ਦਿੰਦਾ ਮਾੜਾ ਮੋਟਾ ਵਧਾ ਚੜਾ ਕੇ ਗੱਲ ਕਰ ਦਿੰਦਾ, ਪਰ ਮੇਰਾ ਚੈਲੰਜ ਹੈ ਵੀ ਕੋਈ ਵੀ ਬੰਦਾ ਮੇਰੇ ਨਾਲ ਪਿਆਰ ਨਾਲ ਆ ਕੇ ਉਰੇ ਗੱਲ ਕਰ ਲੇ, ਮੇਰੀ ਸਾਗਬਾਨ ਚੈੱਕ ਕਰ ਲੇ, ਮੇਰੀ ਬਣਵਾਈ ਚੈੱਕ ਕਰ ਲੇ, ਜੋ ਮਰਜ਼ੀ ਚੈੱਕ ਕਰ ਲੇ, ਫਿਰ ਉਸ ਤੋਂ ਬਾਅਦ ਮੇਰੇ ਵਾਲਾ ਕੋਈ ਰੇਟ ਦੇ ਕੇ ਦਿਖਾਵੇ।
ਹੂੰ। ਜੀ। ਲਓ ਜੀ, ਬਾਈ ਨੇ ਵੱਡੀਆਂ ਗੱਲਾਂ ਕਰਤੀਆਂ, ਦਾਅਵੇ ਵੱਡੇ ਕਰਤੇ, ਲੱਖ ਲੱਖ ਰੁਪਈਆ ਇਨਾਮ ਦੇਣ ਤੱਕ ਦੀਆਂ ਗੱਲਾਂ ਕਰਤੀਆਂ ਹਨਾ।
ਹਾਂ
ਹੁਣ ਯਾਰ ਬੰਦਾ ਝੂਠ ਤਾਂ ਨਹੀਂ ਬੋਲਦਾ। ਬਾਈ ਇੱਕ ਗੱਲ ਮੈਂ ਅੱਜ ਬੇਨਤੀ ਕਰਨ ਲੱਗਿਆਗਾ, ਬਹੁਤੇ ਨਾ ਕਮੈਂਟ 5-7 ਨੈਗੇਟਿਵ ਆਉਂਦੇ ਹੁੰਦੇ ਨੇ ਵੀਡੀਓ 'ਚ, ਹਰੇਕ ਵੀਡੀਓ 'ਚ, ਪਰ ਮੈਂ ਉਹਨਾਂ ਦੀ ਪ੍ਰੋਫਾਈਲ ਚੈੱਕ ਕਰੀ ਆ, ਸਾਰੇ ਮਿਸਤਰੀ ਹੁੰਦੇ ਨੇ ਬਾਈ, ਸਾਰੇ ਮਿਸਤਰੀ ਵੀਰ ਹੁੰਦੇ ਨੇ।
ਜੀ
ਵੀਰੋ ਮੇਰੀ ਬੇਨਤੀ ਆ, ਦੂਜੇ ਦੀਆਂ ਲੱਤਾਂ ਨਾ ਖਿੱਚੋ, ਆਪ ਮਿਹਨਤ ਕਰਕੇ ਆਪਦਾ ਕੰਮ ਚਲਾਓ ਤੁਸੀਂ, ਹਨਾ ਜੀ।
ਹਾਂ।
ਆਹ ਬਾਈ ਬਹੁਤ ਸੋਹਣੇ ਡਿਜ਼ਾਈਨ ਨੇਗੇ, ਇਹ ਵੀ ਮੈਨੂੰ ਆਉਣ ਸਾਰ ਜ਼ਿਆਦਾ ਨਿਗਾਹ ਪਈ।
ਹੁਣ ਇਹ ਤੇ ਵੀ ਫਿਰ, ਹੁਣ ਇਹ ਤੇ ਵੀ ਤੁਸੀਂ ਫਿਰ ਸ਼ੱਕ ਕਰੋਗੇ।
ਹਾਂ, ਸ਼ੱਕ ਤਾਂ ਦੇਖ ਬਾਈ।
ਹੁਣ ਇਹ ਜਿਹੜਾ ਪੱਲਾ ਹੈ, ਜੇ ਆਪਾਂ ਮੰਨ ਕੇ ਚੱਲੋ ਵੀ 7-4 ਦਾ ਪੱਲਾ ਜਾਂ 8-4 ਦਾ ਪੱਲਾ, 7-3 ਦਾ ਪੱਲਾ, ਕੱਲੀ 5D ਅਗਰ ਆਪਾਂ ਨੇ ਇਹ ਡਿਜ਼ਾਈਨ ਕੱਢਣਾ ਤਾਂ ਕੱਲੇ ਡਿਜ਼ਾਈਨ ਕੱਢਣ ਕੱਢਣ ਦਾ 7-8 ਹਜ਼ਾਰ ਰੁਪਈਆ ਮਸ਼ੀਨ ਵਾਲੇ ਲੈ ਲੈਂਦੇ ਆ।
ਹੂੰ ਹੂੰ ਹੂੰ। ਜੀ ਬਿਲਕੁਲ ਲੈਂਦੇ ਨੇ, ਕੋਈ ਸ਼ੱਕ ਨਹੀਂ।
ਵਿੱਚ ਹੀ ਆਪਾਂ ਤੁਹਾਨੂੰ ਐਕਸ਼ਨ ਟੈਸਾ ਦਾ ਪੱਲਾ, ਵਿੱਚ ਹੀ ਤੁਹਾਨੂੰ ਡਿਜ਼ਾਈਨ, ਜੇ 10 ਪੱਲੇ ਨੇ, 5 ਪੱਲੇ ਨੇ, 10,000 ਰੁਪਈਆ ਪੀਸ ਦੇ ਹਿਸਾਬ ਨਾਲ ਪੈਸੇ ਦੇ।
ਹੂੰ ਹੂੰ। ਬਾਈ ਫਿਨਿਸ਼ਿੰਗ ਬਹੁਤ ਆ।
5D ਹੈ ਜੀ ਪੰਜਾਬ ਦੇ ਵਿੱਚ, ਠੀਕ ਹੈ। ਇੱਕ ਆਪਣੇ ਕੋਲੇ ਇਹੋ ਜਿਹੀ ਮਸ਼ੀਨ ਹੈ ਜਿਹੜੀ 5D design ਕੱਢਦੀ ਹੈ।
ਅੱਛਾ ਜੀ, ਪੂਰੇ ਪੰਜਾਬ 'ਚ ਇੱਕੋ ਹੀ?
ਹਾਂਜੀ, ਪੂਰੇ ਪੰਜਾਬ ਦੇ ਵਿੱਚ ਸਿਰਫ ਆਪਾਂ ਨੇ ਸੀਕ੍ਰੇਟਲੀ ਇੱਕ ਇਹੋ ਜਿਹਾ ਨੁਕਤਾ ਤਿਆਰ ਕਰਿਆ ਹੋਇਆ ਜਿਹੜਾ 5D design ਕੱਢ ਦੂਗਾ। ਨਹੀਂ ਕੋਈ ਵੀ 5D design ਨਹੀਂ ਕੱਢ ਸਕਦੀ ਮਸ਼ੀਨ।
ਅੱਛਾ।
2D ਕੱਢੂਗੀ, 3D ਕੱਢੂਗੀ, ਪ੍ਰਿੰਟ ਕੱਢ ਦਿੰਦੀ ਆ, ਪਰ ਆਪਾਂ 5D look ਦੇ ਵਿੱਚ ਦੇਵਾਂਗੇ।
ਅੱਛਾ ਜੀ।
22-22 ਘੰਟੇ ਪੱਲਾ ਮਸ਼ੀਨ ਚੱਲਦੀ ਹੈ ਇੱਕ ਪੱਲੇ ਤੇ।
ਹੂੰ। ਅੱਛਾ ਜੀ, 22 ਘੰਟੇ।
ਹਾਂਜੀ, 22-22 ਘੰਟੇ ਮਸ਼ੀਨ ਚੱਲਦੀ ਹੈ ਡਿਜ਼ਾਈਨ ਦੇ ਹਿਸਾਬ ਨਾਲ, ਤਾਂ ਕਿਤੇ ਜਾ ਕੇ ਇੱਕ ਪੱਲਾ ਤਿਆਰ ਹੁੰਦਾ। ਜਿੰਨੇ ਪੱਲੇ 5D design ਕੱਢਣ ਦੇ ਨੇ, ਓਨੇ ਪੈਸੇ ਆਪਾਂ ਸਣੇ ਐਕਸ਼ਨ ਟੈਸਾ ਦਾ ਪੱਲਾ ਦੇ ਦਾਂ, 10,000 ਰੁਪਏ ਦਾ ਪੀਸ।
ਹੂੰ। ਬਾਈ ਫਿਰ ਗੱਲ ਇਹ ਆ ਵੀ ਸਸਤੇ ਇੰਨੇ ਲਾਉਣਾ, ਬਿੱਲ ਪੂਰਾ ਕਿਵੇਂ ਕਰਦਾ?
ਬਿੱਲ ਪੂਰਾ ਕਰਦੇ ਕੁਛ ਨਹੀਂ ਪੱਲੇ ਥੱਲੇ ਜੀ। ਕੋਈ ਬੰਦਾ ਆ ਕੇ ਦੇਖ ਲੇ, ਕੋਈ ਰਹੀਸ ਨਹੀਂ ਹੈਗੇ, ਕਰੋੜਾਂਪਤੀ ਨਹੀਂ ਹੈਗੇ, ਲੱਖਾਂਪਤੀ ਵੀ ਨਹੀਂ ਹੈਗੇ, ਠੀਕ ਹੈ।
ਹਾਂ ਹਾਂ, ਨਜ਼ਾਰੇ ਦੀ ਜ਼ਿੰਦਗੀ ਆ ਬਸ।
ਨਜ਼ਾਰੇ ਦੀ ਜ਼ਿੰਦਗੀ ਹੈ, ਕੋਈ ਆਪਣੀਆਂ ਬਾਹਲੀਆਂ ਵੱਡੀਆਂ ਲੋੜਾਂ ਨਹੀਂ ਹੈਗੀਆਂ ਵੀ ਆਪਾਂ ਨੇ ਉਹ ਕਰਨਾ ਉਹ ਕਰਨਾ, ਕੁਛ ਨਹੀਂ ਕਰਨਾ, ਆਪਦਾ ਟਾਈਮ ਪਾਸ ਕਰਨਾ ਉਹੀ।
ਹਾਂ ਬਿਲਕੁਲ ਬਿਲਕੁਲ।
ਪੱਲੇ ਵੀ ਦਿਖਾਤੇ, ਜੇ ਸਾਰੀਆਂ ਗੱਲਾਂ ਦੱਸਣ ਜਾਂ ਦਿਖਾਉਣ ਲੱਗੇ ਲੰਮਾ ਪੈ ਜੂ ਕੰਮ। ਬਾਈ ਜੀ, ਆਹ ਕਿਚਨ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ, ਸੋਹਣੀ ਬਹੁਤ ਬਣੀ ਹੋਈ ਆ ਇਹ। ਇਹ ਵੀ ਖਿੱਚਦੀ ਆ ਹਨਾ?
ਖਿੱਚਦੀ ਹੈ ਜੀ,
ਦਿਲ ਨੂੰ ਖਿੱਚਦੀ ਆ। ਮੈਂ ਹਰੇਕ ਵਾਰੀ ਇਹਦੀ ਗੱਲ ਕਰਨੀ ਭੁੱਲ ਜਾਂਦਾ, ਪਰ ਜਦੋਂ ਆ ਕੇ ਵੜਦਾਗਾ ਉਦੋਂ ਮੈਨੂੰ ਸੋਹਣੀ ਬਹੁਤ ਲੱਗਦੀ ਆ।
ਆਪਾਂ ਇਹਦਾ ਸਮਾਨ ਲੈਣ ਵਗ ਜਾਓ, ਘੱਟੋ ਘੱਟ 2 ਲੱਖ ਰੁਪਏ ਦਾ ਸਮਾਨ ਆ ਜਾਂਦਾ, ਠੀਕ ਹੈ।
ਬਿਲਕੁਲ ਬਣਦੀ ਆ।
ਸਭ ਤੋਂ ਵੱਡੀ ਇਹਦੀ ਖਾਸੀਅਤ ਹੈ ਲਾਈਫ ਟਾਈਮ ਦੀ ਗਾਰੰਟੀ ਹੈ ਇਹਦੀ।
ਅੱਛਾ ਜੀ,
ਕਦੇ ਵੀ ਤੁਹਾਡੀ ਕਿਚਨ ਖਰਾਬ ਹੋ ਜੇ, ਸਿਉਂਖ ਲੱਗ ਜੇ, ਅੱਗ ਲੱਗ ਜੇ, ਸਿੱਲ ਹੋ ਜੇ, ਕੁਛ ਵੀ ਹੋ ਜੇ, ਵੀਰੇ ਮੇਰੀ ਹੈ, ਠੀਕ ਹੈ ਜੀ।
ਅੱਗ ਵੀ ਨਹੀਂ ਲੱਗਦੀ, ਕਮਾਲ ਹੈ।
ਲਾਈਫ ਟਾਈਮ ਮਤਲਬ 25 ਸਾਲ ਦੀ ਗਾਰੰਟੀ।
ਹੂੰ
ਅਕਰੈਲਿਕ ਸ਼ੀਟ ਲੱਗੀ ਹੋਈ ਹੈ, ਪਿਓਰ ਵਾਟਰਪ੍ਰੂਫ ਹੈ।
ਹੂੰ ਹੂੰ
ਮੰਨ ਕੇ ਚੱਲੋ ਵੀ ਮਾਡਰਨ ਕਿਚਨ ਜਿਹਨੂੰ ਕਹਿੰਦੇ ਨੇ, 5-5 ਲੱਖ ਰੁਪਏ ਦੇ ਕਿਚਨਾਂ ਨੇ, ਸਿਰਫ 1.5 ਲੱਖ ਰੁਪਏ ਦੇ ਵਿੱਚ ਅਗਲੇ ਦੇ ਘਰੇ ਜਾ ਕੇ 2 ਘੰਟਿਆਂ 'ਚ, ਅਸੀਂ ਤੁਹਾਡੀ ਕਿਚਨ ਉਰੇ 10 ਦਿਨਾਂ 'ਚ ਬਣਾਈਏ, 5 ਦਿਨਾਂ 'ਚ ਬਣਾਈਏ, ਤੁਹਾਡੇ ਘਰੇ ਜਾ ਕੇ ਇਹਨੇ 2 ਘੰਟਿਆਂ 'ਚ ਫਿੱਟ ਹੋ ਜਾਣਾ ਵੀਰੇ, ਇੰਸਟਾਲ ਹੋ ਜਾਣਾ ਜੀ।
ਹੂੰ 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 ਇੰਸਟਾਲ ਹੋ ਜਾਣਾ ਗਾ। ਲੈ ਵੀ ਇਹਦੇ ਬਾਰੇ ਕਦੇ ਬਰੀਕੀ 'ਚ ਫੇਰ ਜਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਬਹੁਤ ਸੋਹਣੀਆਂ ਚੀਜ਼ਾਂ ਨੇ, ਜੇ ਸਾਰੀਆਂ ਦਿਖਾਉਣ ਲੱਗੇ ਉਹਦਾ ਵੀਡੀਓ ਬਹੁਤ ਲੰਮੀ ਚਲੀ ਜਾਣੀ ਆ ਲਖਵਿੰਦਰ ਜੀ, ਫਿਰ ਹਰੇਕ ਬੰਦਾ ਪੂਰੀ ਨਹੀਂ ਦੇਖਦਾ, ਠੀਕ ਹੈ ਜੀ।
ਲੰਬੀ ਹੋ ਜੂ।
ਇਸ ਕਰਕੇ ਇਹਦੇ ਬਾਰੇ ਬਰੀਕੀ 'ਚ ਵੀ ਦਿਖਾਵਾਂਗੇ। ਮੋਟਾ ਜਿਹਾ ਹਿਸਾਬ ਤੁਹਾਨੂੰ ਦੱਸਤਾ, ਜਿਹੜੀਆਂ ਗਰੰਟੀਆਂ ਜਿਹੜੀਆਂ ਦੱਸਤੀਆਂ ਤੇ ਰੇਟ ਵੀ ਦੱਸਤਾ, ਹਨਾ ਜੀ।
ਹਾਂਜੀ,
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਜੇ ਤੁਸੀਂ ਕਿਸੇ ਦਾ ਭਲਾ ਚਾਹੁੰਦੇ ਹੋ ਵੀ ਕਿਸੇ ਗਰੀਬ ਦੀ ਕੋਠੀ ਦਾ ਸੁਪਨਾ ਪੂਰਾ ਹੋ ਜੇ। ਕਈ ਵਾਰੀ ਤਾਂ ਬੰਦਾ ਲੱਕੜ ਤੋਂ ਡਰ ਜਾਂਦਾ ਵੀ ਯਾਰ ਚੱਲ ਕੋਠੀ ਜੋਗੇ ਪੈਸੇ ਹੈਗੇ ਨੇ, ਬਾਅਦ ਚ ਲੱਕੜ ਕਿੱਥੋਂ ਕਰਾਂਗੇ ਹੀਲਾ। ਉਹਨਾਂ ਲਈ ਬਾਈ ਦਰਵਾਜ਼ੇ ਕੋਠੀ ਬਣਾਉਣ ਸਾਰ ਦਰਵਾਜ਼ੇ ਲੱਗ ਸਕਦੇ ਨੇ, ਇੰਨੇ ਕੁ ਸਸਤੇ ਨੇਗੇ, ਇਧਰੋਂ ਉਧਰੋਂ ਵੀ ਭੈਣ ਭਾਈ ਵੀ ਲਵਾ ਸਕਦਾਗਾ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇਹਨਾਂ ਗੱਲਾਂ 'ਚ ਨਾ ਜਾਇਆ ਕਰੋ ਜੀ ਨੈਗੇਟਿਵ ਕਮੈਂਟ, ਉਹਨਾਂ ਦੇ ਕਾਰਨ ਤੁਹਾਨੂੰ ਜ਼ਰੂਰ ਦੱਸਤੇ ਅਸੀਂ ਨੇ।
ਜਿੰਨੇ ਦੇ ਵਿੱਚ ਤੁਸੀਂ ਇੱਕ ਸਮਾਨ ਲੈ ਕੇ ਆਉਂਦੇ ਹੋ ਜਾਂ ਇੱਕ ਲੱਕੜ ਲੈ ਕੇ ਆਉਂਦੇ ਹੋ ਮਾਰਕੀਟ ਦੇ ਵਿੱਚੋਂ, ਜੇ ਤੁਹਾਡੀ ਕੋਠੀ ਦੀ ਲੱਕੜ 70,000 ਰੁਪਏ ਦੀ ਤਾਂ 70,000 'ਚ ਤੁਹਾਨੂੰ ਸਣੇ ਬਣੇ ਬਣਾਏ ਪੱਲੇ ਅਸੀਂ ਤੁਹਾਡੇ ਘਰੇ ਫਿੱਟ ਕਰਿਆ।
ਲਓ ਜੀ, ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ। ਸੋ ਧੰਨਵਾਦ ਜਿਹੜਾ ਇੰਨਾ ਪਿਆਰ ਦਿੰਦੇ ਹੋ, ਬਾਈ ਦਾ ਵੀ ਧੰਨਵਾਦ, ਬਹੁਤ ਕੀਮਤੀ ਸਮੇਂ ਚੋਂ ਸਮਾਂ ਲਿਆ ਅੱਜ ਤੋਂ। ਭੀੜ ਬਹੁਤ ਸੀਗੀ, ਹੁਣ ਵੀ ਕਸਟਮਰ ਬਾਹਰੇ ਫੈਕਟਰੀ 'ਚ ਵੇਟ ਕਰ ਰਹੇ ਨੇ, ਦੇਖ ਰਹੇ ਨੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।